Amritsar bypass palm garden ਦੇ ਸਾਹਮਣੇ ਨਾਲੇ ਵਿੱਚ ਦੋ ਚੋਰ ਕਰ ਰਹੇ ਸੀ ਵੱਡਾ ਕਾਰਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜੋ ਕਿ ਇੱਕ ਮਸ਼ੀਨ ਹੈ ਜਿਸ ਨੂੰ ਚੋਰ ਕਟਰ ਨਾਲ ਕੱਟ ਰਹੇ ਸੀ ਤੇ ਪੁਲਿਸ ਨੂੰ ਜਿਵੇਂ ਵੀ ਇਨਫੋਰਮੇਸ਼ਨ ਮਿਲੀ, ਮੌਕੇ ਤੇ ਪੁਲਿਸ ਨੇ ਪਹੁੰਚ ਕੇ ਚੋਰਾਂ ਨੂੰ ਕੀਤਾ ਗ੍ਰਿਫਤਾਰ। ਪੁੱਛਗਿੱਛ ਜਾਰੀ ਹੈ। ਫੋਟੋਆਂ ਖਿੱਚ ਕੇ ਮਸ਼ੀਨ ਦੀਆਂ ਐਕਸਪਰਟ ਨੂੰ ਭੇਜੀਆਂ ਗਈਆਂ ਨੇ। ਪੁਖਤਾ ਜਾਣਕਾਰੀ ਮਿਲਦੇ ਹੀ ਪਤਾ ਲੱਗੇਗਾ ਵੀ ਮਸ਼ੀਨ ਆਖਰਕਾਰ ਹੈ ਕਿਸ ਦੀ, ਏਟੀਐਮ ਮਸ਼ੀਨ ਹੈ ਜਾਂ ਕੋਈ ਹੋਰ ਮਸ਼ੀਨ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ।
ਅ, ਅੱਜ ਇੱਥੇ ਅ, ਪਾਮ ਗਾਰਡਨ ਦੇ ਸਾਹਮਣੇ ਅ, ਨਾਲੇ ਦੇ ਵਿੱਚ ਇੱਕ ਸਾਨੂੰ ਮਸ਼ੀਨ ਇੱਥੋਂ ਰਿਕਵਰ ਹੋਈ ਆ।
ਹੂੰ ਹੂੰ
ਕੁਝ ਟਾਈਮ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਾਮ ਗਾਰਡਨ ਦੇ ਸਾਹਮਣੇ ਅ, ਨਾਲੇ ਦੇ ਵਿੱਚ ਕੁਝ ਦੋ ਚੋਰ ਕੋਈ ਲੋਹੇ ਨਾਲ, ਕਟਰ ਨਾਲ ਲੋਹਾ ਕੱਟ ਕੇ ਚੋਰੀ ਕਰਨ ਜਾ ਰਹੇ ਆ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੋਨੋਂ ਚੋਰਾਂ ਨੂੰ ਕਾਬੂ ਕੀਤਾ ਸੀਗਾ। ਜਦੋਂ ਅਸੀਂ ਹੁਣ ਜੇਸੀਬੀ ਮੰਗਾ ਕੇ ਇਹ ਮਸ਼ੀਨ ਰਿਕਵਰ ਕੀਤੀ ਆ, ਤਾਂ ਪੂਰਾ ਅਸੀਂ ਅ, ਮਤਲਬ ਹੰਡਰਡ ਪਰਸੈਂਟ ਸ਼ੋਰਿਟੀ ਨਾਲ ਨਹੀਂ ਕਹਿ ਸਕਦੇ ਵੀ ਇਹ ਏਟੀਐਮ ਮਸ਼ੀਨ ਆ ਜਾਂ ਹੋਰ ਕੋਈ ਮਸ਼ੀਨਰੀ ਆ, ਬਟ ਇਹਨੂੰ ਰਿਕਵਰ ਕਰਕੇ ਹੁਣ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ।
ਜੀ ਜੀ ਹਾਂ ਹਾਂ
ਇਸ ਤੋਂ ਬਾਅਦ ਐਕਸਪਰਟ ਦਾ ਓਪੀਨੀਅਨ ਲੈ ਕੇ ਫੇਰ ਕਲੀਅਰ ਕਰ ਸਕਦੇ ਹਾਂ ਵੀ ਇਹ ਕੋਈ ਏਟੀਐਮ ਮਸ਼ੀਨ ਆ ਜਾਂ ਫਿਰ ਹੋਰ ਕੋਈ ਫੈਕਟਰੀ ਦੇ ਜਾਂ ਇੰਡਸਟਰੀ ਦੀ ਮਸ਼ੀਨਰੀ ਆ।
ਹੂੰ ਹੂੰ। ਅੱਛਾ, ਜਿਹੜੇ
ਅਗਰ ਏਟੀਐਮ ਮਸ਼ੀਨ ਹੈ ਤਾਂ ਕਿਸ ਬੈਂਕ ਦੀ ਹੈ, ਕਿਸ ਜਗ੍ਹਾ ਤੇ ਲੱਗੀ ਹੋਈ ਸੀ, ਇਹ ਚੀਜ਼ ਉਸ ਤੋਂ ਬਾਅਦ ਵੈਰੀਫਾਈ ਕੀਤੀ ਜਾਊਗੀ।
ਜੀ ਜੀ ਹਾਂ। ਅੱਛਾ ਸਰ, ਜਿਹੜੇ ਚੋਰ ਫੜੇ ਆ ਉਹਨਾਂ ਵੱਲੋਂ ਕੀ ਦੱਸਿਆ ਗਿਆ, ਕੀ ਇਹ ਵਾਕਈ ਏਟੀਐਮ ਮਸ਼ੀਨ ਹੈ? ਕਿਉਂਕਿ ਇਹਦੇ ਚੋਂ ਝੱਬਲਾਂ ਵੀ ਨਿਕਲੀਆਂ ਨੇ, ਤੋੜਨ ਵਾਲਾ ਸਾਰਾ ਕੁਝ ਸਮਾਨ ਨਿਕਲਿਆ।
ਜੋ ਜੋ ਚੋਰਾਂ ਵੱਲੋਂ ਇਨੀਸ਼ੀਅਲ ਪੁੱਛਗਿੱਛ ਕੀਤੀ ਗਈ ਹੈ, ਬਾਕੀ ਥਾਣੇ ਲੈ ਕੇ ਗਏ ਆ, ਉਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕੀਤੀ ਜਾਊਗੀ। ਉਹਨਾਂ ਦੇ ਮੁਤਾਬਕ ਉਹਨਾਂ ਨੂੰ ਅੱਜ ਇਹ ਕੋਈ ਲੋਹੇ ਨੁਮਾ ਮਸ਼ੀਨਰੀ ਮਿਲੀ ਸੀ ਤੇ ਉਹਨਾਂ ਨੇ ਚੋਰੀ ਕਰਨ ਦੀ ਨੀਅਤ ਦੇ ਨਾਲ ਇੱਥੇ ਆ ਕੇ ਮਸ਼ੀਨ ਇਹ ਕੱਟਣੀ ਸ਼ੁਰੂ ਕੀਤੀ ਸੀ, ਕਿਉਂਕਿ ਬੜੀ ਹੈਵੀ ਮਸ਼ੀਨ ਆ।
ਹੂੰ
ਸੋ ਉਹਨਾਂ ਨੇ ਅ, ਕਟਰ ਦੇ ਨਾਲ ਕੱਟਣੀ ਸ਼ੁਰੂ ਕੀਤੀ ਸੀ ਤੇ ਉਹ ਇੱਥੋਂ ਲੋਹਾ ਚੋਰੀ ਕਰਨ ਲਈ ਕੋਸ਼ਿਸ਼ ਕਰ ਰਹੇ ਸਨ, ਬਟ ਉਹਨਾਂ ਨੂੰ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ ਜੀ।
ਇਹ ਸਰ ਦਿਨ ਦਿਹਾੜੇ ਦੀ ਗੱਲ ਹੈ ਜਾਂ ਫਿਰ ਰਾਤ ਵੇਲੇ ਇਹਨਾਂ ਨੇ ਚੋਰੀ ਕੀਤਾ ਹੈ?
ਇਹ ਹੁਣੇ ਇਸੇ ਟਾਈਮ ਦੀ ਗੱਲ ਆ ਜੀ, ਹੁਣ ਕਰੀਬ ਪੰਜ ਵਜੇ ਆ, ਇੱਕ ਘੰਟਾ ਪਹਿਲਾਂ ਚਾਰ ਕੁ ਵਜੇ ਕਰੀਬ ਦੀ ਗੱਲ ਆ ਜੀ।
ਹੁਣੇ?
ਪਰ ਜਿਸ ਤਰ੍ਹਾਂ ਮਸ਼ੀਨ ਦੇ ਅੰਦਰ ਸਮਾਨ ਜਿਸ ਤਰ੍ਹਾਂ ਲੱਗਾ, ਉਹ ਸਾਰਾ ਲੱਗਦਾ ਕਿ ਉਹ ਏਟੀਐਮ ਵੱਕਣ ਹੀ ਹੋਏਗਾ, ਜਿਸ ਤਰ੍ਹਾਂ ਅ, ਅ, ਨੋਟ ਗਿਣਨ, ਨੋਟ ਅ, ਡਿੱਗਦੇ ਆ, ਉਹਨੂੰ ਡਿਸਪੈਂਸ ਕਰਨ ਦਾ ਵੀ ਕੰਮ ਹੁੰਦਾ।
ਉਹ ਤੇ ਏਟੀਐਮ ਕਵਾਂਗੇ ਕਿ ਨਹੀਂ ਕਵਾਂਗੇ?
ਬਿਲਕੁਲ ਜੀ, ਦੇਖ ਕੇ ਤਾਂ ਇਹੀ ਲੱਗਦਾ, ਬਟ ਫਿਰ ਵੀ ਤੁਹਾਨੂੰ ਹੰਡਰਡ ਪਰਸੈਂਟ ਸ਼ੋਰਿਟੀ ਨਾਲ ਨਹੀਂ ਕਹਿ ਸਕਦੇ। ਇਹਦੀ ਫੋਟੋਗ੍ਰਾਫੀ ਵੀ ਕਰ ਲਈ ਗਈ ਹੈ, ਐਕਸਪਰਟਸ ਨੂੰ ਭੇਜ ਦਿੱਤੀ ਗਈ ਆ, ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਆ ਕਿ ਏਟੀਐਮ ਮਸ਼ੀਨ ਅੰਦਰੋਂ ਉਸ ਦਾ ਜੋ ਅ, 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 ਜੋ ਉਸ ਦੀ ਚੇਨਸ ਵਗੈਰਾ ਹੁੰਦੀਆਂ ਕਿਸ ਤਰੀਕੇ ਦੀ ਹੁੰਦੀਆਂ ਵਾ, ਉਹ ਉਸ ਤੋਂ ਬਾਅਦ ਕਨਫਰਮ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਜੀ।
ਕੋਈ ਹੋਰ ਵੀ ਅ, ਦੋ ਚੋਰਾਂ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਦੇ ਨਾਲ ਹੋਣਗੇ ਇਨਵੋਲਵ?
ਨਹੀਂ, ਇਹ ਦੋ ਹੀ ਮੌਕੇ ਤੇ ਕਾਬੂ ਕੀਤੇ ਆ ਜੀ।
ਅੱਛਾ ਸਰ, ਕੋਈ ਏਟੀਐਮ ਮਸ਼ੀਨ ਚੋਰੀ ਹੋਣ ਦੀ ਇਸ ਇਲਾਕੇ ਦੇ ਵਿੱਚ ਕੋਈ ਖਬਰ ਆਈ ਸਾਹਮਣੇ ਵੀ ਚੋਰੀ ਹੋਈ ਆ?
ਬਿਲਕੁਲ ਜੀ, ਕੋਈ ਇਨਫੋਰਮੇਸ਼ਨ ਵੀ ਸਾਨੂੰ ਇਸ ਟਾਈਪ ਦੀ ਨਹੀਂ ਆਏਗੀ ਕਿ ਕਿਸੇ ਏਟੀਐਮ ਟੁੱਟਾ ਹੋਵੇ ਜਾਂ ਏਟੀਐਮ ਚੋਰੀ ਹੋਇਆ ਹੋਵੇ।
ਹੂੰ ਹਾਂ ਹਾਂ।
ਇਸ ਕਰਕੇ ਹਜੇ ਕੋਈ ਵੀ ਚੀਜ਼ ਕਨਫਰਮ ਨਹੀਂ ਹੈ।
ਅੱਛਾ, ਇਹ ਨਾਲੇ ਦੇ ਵਿੱਚ, ਗੰਦੇ ਨਾਲੇ ਦੇ ਵਿੱਚ ਸੁੱਟੀ ਸੀ?
ਬਿਲਕੁਲ ਜੀ, ਨਾਲੇ ਦੇ ਵਿੱਚ ਪਈ ਸੀ, ਇਹ ਨਾਲੇ ਦੇ ਵਿੱਚੋਂ ਜੇਸੀਬੀ ਨਾਲ ਰਿਕਵਰ ਕੀਤੀ ਗਈ ਹੈ ਜੀ।
ਠੀਕ ਹੈ, ਤਾਂ ਬਿਲਕੁਲ ਇਹ।
ਇਹਨੂੰ ਇਹਨੂੰ ਰਹਿਣ ਦੋ। ਇਹ।
ਉਹ ਭਾਜੀ, ਇੱਧਰ ਨੂੰ ਆਓ। ਓਏ, ਸ਼ਾਰਟਸ ਕਰਦਾ, ਮੁੜ ਕੇ ਆਉਣੇ ਆ।
ਕੋਈ ਏਟੀਐਮ ਮਸ਼ੀਨ ਫੜ ਗਿਆ ਤਾਂ ਉਹ ਕਦੋਂ ਫੱਟੀ ਹੈ? ਇੱਕ ਜਾਂਚ
ਇੱਕ ਲੱਗੇ।
ਜਾਂਚ ਪੜਤਾਲੀ ਸ਼ੁਰੂ ਕਰ ਦਿੱਤੀ ਗਈ ਹੈ।
ਉਹ
ਜੋ ਹੈਗਾ ਉਹਨੇ ਪਟਨ ਕੁਟਨ ਲਿਆ ਥਾ।
ਆਪਾਂ ਬਾਈਟਾਂ ਕਰ ਦਿੱਤੀ ਹੈ ਪੁਲਿਸ ਵਾਲੇ। ਏਟੀਐਮ ਜੇ ਕਿਤੇ ਖੁੱਲ ਜਾਵੇ ਨਾ, ਕਿਤੇ ਵਿੱਚੋਂ ਨੋਟ ਨਿਕਲਣ ਥੋੜੀ ਬਹੁਤੇ ਖਬਰ। ਜਾਂਚ ਦੇ ਵਿੱਚ ਜ਼ਰੂਰ ਹਾਲਾਂਕਿ ਕਿਹਾ ਜਾ ਰਿਹਾ ਪੁਲਿਸ ਜਾਂਚ ਕਰਾਂਗੇ ਕਿ ਵਾਕਈ ਇਹ ਏਟੀਐਮ ਮਸ਼ੀਨ ਹੈ ਜਾਂ
ਜਿਵੇਂ ਗੱਡੀਆਂ ਤੇ ਉਹ ਨੰਬਰ ਲਿਖਿਆ ਹੁੰਦਾ ਏਦਾਂ ਨਾ, ਤੇ ਲਿਖਿਆ ਹੁੰਦਾ ਮੈਂ ਚਿੱਕੜ ਬੜਾ। ਜਿਹੜੇ ਬੈਂਕ ਤੋਂ ਪੈਸੇ ਪਾਉਣੇ ਹੁੰਦੇ ਉਹ ਦੱਸ ਸਕਦੇ ਨੇ, ਜਿਹੜੇ ਇੰਜੀਨੀਅਰ ਹੁੰਦੇ ਪੜ੍ਹੇ ਲਿਖੇ ਨਾਲ ਹੁੰਦੇ ਉਹਨਾਂ ਦੇ।
ਇਹਦੀ ਬਣਾ ਬਾਹਰ ਕਿੰਨੀ ਕੀ ਹਿੰਮਤ ਲਾਣੀ ਪਈ, ਪੂਰੀ ਜੱਦੋ ਜਹਿਦ ਕੀਤੀ ਮੁੰਡੇ ਨੇ।